ਉਹੀ ਭਾਜੀ ਉੱਥੇ ਜਿਹੜਾ ਤੁਹਾਨੂੰ ਪ੍ਰੋਗਰਾਮ ਕੀ ਹੋ ਗਿਆ? ਇਹਨੂੰ ਬਿਠਾਓ ਜੀ। ਆ ਲੈ, ਇਹ ਹੁਣ ਇਹਨੂੰ ਕੁਰਸੀ ਚਲਾਉਣੀ ਸਿਖਾਵਾਂ।
ਨਾਲ ਖੜੇ ਹੋ ਜੀ, 2 ਮਿੰਟ ਨਾਲ ਖੜੇ ਹੋ ਜੀ।
ਆਹ ਕੁਰਸੀ ਇਹ ਇਦਾਂ ਕਰੇਗਾ ਅੱਗੇ ਚੱਲੂਗੀ, ਇਦਾਂ ਕਰੋਗੇ ਪਿੱਛੇ ਚੱਲੂਗੀ, ਇਦਾਂ ਕਰਾਂਗੇ ਇਦਾਂ ਇੱਧਰ ਭਾਵੇਂ ਘੁਮਾ ਆ, ਘੁਮਾ ਕੇ ਦਿਖਾ, ਫੜ ਇਹਨੂੰ, ਘੁਮਾ। ਪਿੱਛੇ ਹੋ ਜਾ ਥੋੜੀ, ਇਹਨੂੰ ਫੜ, ਫੜ ਕੇ ਘੁਮਾ ਦੇ, ਇਹ ਐਸੇ ਘੁਮਾ ਦੇ, ਘੁਮਾ ਦੇ, ਘੁਮਾ ਦੇ, ਕੋਈ ਬਾਤ ਨਹੀਂ। ਇਹ ਦੇਖੋ, ਇਹ ਘੁੰਮਣੇ ਵਾਲਾ, ਜਿੱਧਰ ਮਰਜ਼ੀ ਘੁਮਾ ਲਓ, ਘੁਮਾ ਦੇ ਇੱਧਰ, ਇੱਧਰ ਘੁਮਾ, ਬੈਕ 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 ਆ। ਚਲੋ ਵੀ ਆਜੋ ਅੰਦਰ ਸਾਰੇ, ਆਜੋ।
ਉਹ ਸੰਦੀਪ ਭਾਜੀ ਅੰਦਰ।
ਸਾਰੀਆਂ ਗੱਡੀਆਂ ਭਰ ਕੇ ਲਿਆਓ, ਬੱਚੇ ਸਾਂਭ ਲਓ ਫਿਰ। ਕਿੱਥੇ ਤਿੰਨ? ਹਲੋ, ਚਾਰ ਪੰਜਵਾਂ ਕਿੱਥੇ ਆ? ਕਿੱਥੇ ਆ? ਹਾਂਜੀ। ਆਸ਼ੀਰਵਾਦ ਚਾਹੀਦਾ ਇਹਨਾਂ ਨੂੰ।
ਕਿੰਨਵਾਂ ਜਨਮ ਦਿਨ ਹੈ ਸਰ?
ਆਪਣਾ 57ਵਾਂ ਜੀ, 57।
ਤੇ ਇਹ ਇੱਕ ਦਿਮਾਗ 'ਚ ਕਿਸ ਤਰ੍ਹਾਂ ਆਇਆ ਵੀ ਇਹਨਾਂ ਨਾਲ ਸੈਲੀਬ੍ਰੇਟ ਜਿਹੜਾ?
ਵੈਸੇ ਹੀ ਦਿਮਾਗ 'ਚ ਆ ਕੇ, ਪਹਿਲਾਂ ਵੀ ਕਰਦੇ ਰਹੀਦਾ ਕੁਛ ਨਾ, ਪਹਿਲਾਂ ਵੀ ਇਦਾਂ ਦੇ ਕੁਛ ਕਰੀਦਾ, ਪਰ ਪਹਿਲਾਂ ਜਾਣੀ ਕਿ ਗੁਪਸ਼ੁਪ ਕਰੀਦਾ। ਐਰਕਾ ਜਿਹੜਾ ਮੈਂ ਕਿਹਾ ਜਿਹੜਾ ਮਾੜਾ ਜਿਹਾ ਤੜਕਾ ਤੁੜਕਾ ਲਾ ਦਈਏ ਵਧੀਆ।
ਅੱਛਾ ਜੀ।
ਹਰ ਸਾਲ ਇਸੇ ਤਰੀਕੇ ਦੇ ਨਾਲ ਜਨਮ ਦਿਨ ਮਨਾਉਂਦੇ ਹੋ?
ਹਾਂ, ਪਿਛਲੀ ਵਾਰੀ ਉੱਦਾਂ ਆਪਾਂ ਜਿੱਦਾਂ ਗਊਸ਼ਾਲਾ ਚਲੇ ਗਏ, ਕਿਪਸ ਮਾਰਕੀਟ ਚਲੇ ਗਏ, ਇਦਾਂ ਜਿਹੜੇ ਬੈਠੇ ਹੁੰਦੇ ਉਹਨਾਂ ਨੂੰ ਵੰਡ ਵੁੰਡ ਦੇਈਦਾ ਸਮਾਨ ਸਮੂਨ।
ਕਿਹੜੀ ਜਗ੍ਹਾ ਰਹਿਣ ਵਾਲੇ?
ਹਾਂਜੀ, ਖਾਣਾ ਤੇ ਫਿਲਮ, ਉਸ ਤੋਂ ਬਾਅਦ ਜੋ ਕੈਸ਼ ਮੇਰੇ ਕੋਲ ਸਰਿਆ ਮੈਂ ਤੁਹਾਨੂੰ।
ਕਿਹੜੀ ਜਗ੍ਹਾ ਰਹਿਣ ਵਾਲੇ ਹੋ ਜੀ?
ਅਸੀਂ ਚੰਡੀਗੜ੍ਹ ਰੋਡ, ਅੰਸਲ ਇਨਕਲੇਵ।
ਅੱਛਾ।
ਹਾਂਜੀ, ਲੁਧਿਆਣਾ।
ਕਿਹੜੀ ਫਿਲਮ ਕਿਹੜੀ ਦਿਖਾ ਰਹੇ ਹੋ?
ਫਿਲਮ ਨਹੀਂ ਨਹੀਂ, ਉਹ ਪੁੱਛਿਓ ਕਿਹੜੀ ਫਿਲਮ ਹੈ, ਰਿਤਿਕ ਰੋਸ਼ਨ ਦੀ ਕਿਹੜੀ ਫਿਲਮ ਲੱਗੀ ਹੈ? ਫਾਈਟਰ, ਫਾਈਟਰ ਫਿਲਮ।
ਦਿਲ ਨੂੰ ਖੁਸ਼ੀ ਹੁੰਦੀ ਹੈ ਫਿਰ?
ਇਹਨਾਂ ਚੋਂ ਕਈ ਵਾਰ ਲੋਕਾਂ ਨੇ ਇਸ ਅਜਿਹੇ ਮੌਲਾਂ ਦੇ ਵਿੱਚ ਪੈਰ ਵੀ ਨਹੀਂ ਰੱਖਣਾ ਅੱਜ।
ਉਹੀ ਤਾਂ ਮੈਂ ਖੁਸ਼ੀ ਇਹਨਾਂ ਨੂੰ ਦੇਣੀ ਹੈ ਵੀ ਮੈਂ ਰਖਾਉਣਾ ਪੈਰ ਇਹਨਾਂ ਨੂੰ। ਇਹੀ ਮੈਨੂੰ ਖੁਸ਼ੀ ਹੋਈ ਹੈ ਵੀ ਮੈਂ ਸਾਰਿਆਂ ਨੂੰ ਬੁਲਾਇਆ ਵਾ।
ਕੀ ਸੁਨੇਹਾ ਆਮ ਲੋਕਾਂ ਵਾਸਤੇ?
ਬਸ ਵਧੀਆ, ਜੋ ਬਸ ਟਾਈਮ ਪਾਸ ਹੋ ਜਾਂਦਾ ਹੀ ਵਧੀਆ। ਭੋਲੇਨਾਥ ਦਾ ਸ਼ੁਕਰ ਆ, ਉਹ ਲੋਕੀ ਆਪਣੇ ਕਰਮ ਕਰਦੇ ਆ, ਆਪਾਂ ਆਪਣੇ ਕਰਮ ਕਰਦੇ ਆ।
ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਪਹਿਲਾਂ ਤਾਂ ਮੇਰੇ ਭਰਾ ਅੱਜ ਸ਼ੰਕਰ ਆਨੰਦ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਪਹਿਲਾਂ ਤਾਂ ਬਹੁਤ ਹੀ ਬਹੁਤ ਵਧਾਈ ਹੋਵੇ, ਕਿਉਂਕਿ ਇਹ ਵੀ ਸ਼ਹਿਰ ਦੇ ਇੱਕ, ਸ਼ਹਿਰ ਦੇ ਨਹੀਂ, ਪੰਜਾਬ ਦੇ ਕਹੂੰਗਾ ਕਿ ਇੱਕ ਨਾਮੀ ਬਿਜ਼ਨਸਮੈਨ ਹੈ। ਸੋਚ ਦੇਖੋ, ਇਹਨਾਂ ਨੇ ਪਿਛਲੇ ਹਫਤੇ 10 ਦਿਨ ਪਹਿਲਾਂ ਮੇਰੇ ਨਾਲ ਸ਼ੇਅਰ ਕੀਤੀ ਸੀ ਕਿ ਮੈਂ ਆਪਣਾ ਬਰਥਡੇ ਇਸ ਵਾਰੀ ਜਿੰਨੇ ਵੀ ਸ਼ਹਿਰ ਦੇ ਗਰੀਬ ਲੋਕ, ਮੈਂ ਉਹਨਾਂ ਨਾਲ ਬਹਿ ਕੇ ਆਪਣਾ ਬਰਥਡੇ ਸੈਲੀਬ੍ਰੇਟ ਕਰਨਾ ਮੈਂ। ਔਰ ਦੇਖੋ, ਪ੍ਰਮਾਤਮਾ ਦੀ ਕਿਰਪਾ ਨਾਲ ਦੇਖੋ ਕਿੰਨੇ ਵਧੀਆ ਢੰਗ ਨਾਲ ਅੱਜ OMAEX ਪਲਾਜ਼ਾ ਲੁਧਿਆਣਾ ਦੇ ਵਿੱਚ ਇਹ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ। ਉਹ ਕਿੰਨੀਆਂ ਦੁਆਵਾਂ, ਕਿੰਨੀਆਂ ਦੁਆਵਾਂ ਲੈ ਰਹੇ ਨੇ। ਦੇਖੋ, ਇਹ ਦੁਆਵਾਂ ਹਰ ਕੋਈ ਨਹੀਂ ਲੈਂਦਾ। ਔਰ ਸੋਚ ਦੇਖੋ ਇੰਨੀ ਵਧੀਆ ਕਿ ਪ੍ਰਮਾਤਮਾ ਨੇ ਦੇਖੋ ਕਿੱਦਾਂ ਆਸ਼ੀਰਵਾਦ ਰੱਖਿਆ ਹੋਇਆ। ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੇ ਇਹਨਾਂ ਨੂੰ ਲੰਚ ਪਾਰਟੀ, ਉਸ ਤੋਂ ਬਾਅਦ ਫਿਲਮ ਦਿਖਾਣੀ ਹੈ, ਉਸ ਤੋਂ ਬਾਅਦ ਜੋ ਇਹਨਾਂ ਦੀ ਸਮਰੱਥਾ ਬਣਦੀ ਹੈ ਇਹਨਾਂ ਨੇ ਉੱਦਾਂ ਉੱਦਾਂ ਇਹਨਾਂ ਨੂੰ ਦਾਨ ਦੇਣਾ ਵਾ। ਮਤਲਬ ਇਹ ਕਹਿੰਦੇ ਕਿਰਪਾ ਪ੍ਰਮਾਤਮਾ ਦੀ, ਇੱਦਾਂ ਹੀ ਠਾਕੁਰ ਜੀ ਦੀ ਕਿਰਪਾ ਮੇਰੇ ਭੋਲੇ ਸ਼ੰਕਰ ਦੀ ਕਿਰਪਾ ਇਦਾਂ ਹੀ ਬਣੀ ਰਵੇ। ਮੈਂ ਕਹਿੰਦਾ ਇਸ ਤੋਂ ਵੱਧ ਖੁਸ਼ੀ ਨਹੀਂ ਹੋ ਸਕਦੀ। ਤੁਸੀਂ ਦੇਖੋ ਕਿ ਅੱਜ ਲੁਧਿਆਣੇ ਦਾ OMAEX ਪਲਾਜ਼ਾ, ਇਸ ਤੋਂ ਵੱਧ ਤੁਸੀਂ ਕੀ ਖੁਸ਼ੀ ਗਿਣੋਗੇ ਕਿ ਇੰਨਾ ਆਨੰਦ, ਔਰ ਤੁਹਾਨੂੰ ਪੱਤਰਕਾਰਾਂ ਨੂੰ ਦੇਖੋ ਦੇਖ ਕੇ ਵੀ ਕਿੰਨਾ ਆਨੰਦ ਆ ਰਿਹਾ ਹੋਣਾ ਇਸ ਚੀਜ਼ ਨੂੰ ਕਿ ਕਿੰਨੀ ਵਧੀਆ, ਮੈਂ ਕਹਿੰਦਾ, ਸੋਚ ਹੈ, ਇੰਨੀ ਵਧੀਆ ਸੋਚ ਕਿ ਮੈਂ ਆਪਣਾ ਜਨਮ ਦਿਨ ਮਨਾਵਾਂ। ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੇ ਗਊਸ਼ਾਲਾ, ਫਿਰ ਉਸ ਤੋਂ ਬਾਅਦ ਗਊਸ਼ਾਲਾ ਬਰਥਡੇ ਮਨਾ ਕੇ ਫਿਰ ਉਸ ਤੋਂ ਬਾਅਦ ਕਹਿੰਦੇ ਮੈਂ ਬਰਥਡੇ ਉੱਥੇ ਮਨਾਉਣਾ 12 ਇੱਕ। ਇਹ ਪਹਿਲਾਂ ਹੀ ਤਿਆਰੀ ਇਹਨਾਂ ਨੇ ਮੁਕੰਮਲ ਕਰ ਲਈ ਸੀਗੀ। ਔਰ ਦੇਖੋ, ਪਿਛਲੇ ਹਫਤੇ ਇਹਨਾਂ ਨੇ ਸਪੈਸ਼ਲ ਅੰਮ੍ਰਿਤਸਰ ਬੱਸ ਵੀ ਭੇਜੀ ਰਾਮ ਤੀਰਥ। ਮਤਲਬ ਸੇਵਾ ਭਾਵ ਰੱਖਦੇ ਆ, ਸੇਵਾ ਭਾਵ। ਕਹਿੰਦੇ ਪਰਮਾਤਮਾ ਤਦ ਹੀ ਦਿੰਦਾ ਜੇ ਅਸੀਂ ਆਪਣੇ ਮਨਾਂ ਦੇ ਵਿੱਚ ਸੇਵਾ ਭਾਵ ਰੱਖਾਂਗੇ, ਔਰ ਉਹ ਇਹ ਸੇਵਾ ਭਾਵ ਸਾਡੇ ਸ਼ੰਕਰ ਭਾਈ 'ਚ ਹੈਗਾ।
ਲੋਕਾਂ ਨੂੰ ਕੀ
ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਨਾ ਹੈ, ਬਰਥਡੇ ਮਨਾਉਣਾ ਹੈ, ਆਪਾਂ ਇਹਨਾਂ ਲੋਕਾਂ 'ਚ ਮਨਾਈਏ, ਇਹਨਾਂ ਲੋਕਾਂ 'ਚ ਖੁਸ਼ੀਆਂ ਮਨਾਈਏ, ਤਾਂ ਕਿ ਪਰਮਾਤਮਾ ਸਾਨੂੰ ਹੋਰ ਤਰੱਕੀ ਬਖਸ਼ੇ। ਗਾਣਾ ਦੱਸੋ ਜੀ, ਕਿਹੜਾ ਸੁਣੋਗੇ ਜੀ? ਦੱਸੋ ਜੀ, ਹੁਣ ਨਵਾਂ ਵੀ ਆ ਰਿਹਾ, ਨਵਾਂ ਵੀ ਸੁਣਾਵਾਂਗੇ ਤੁਹਾਨੂੰ। ਜਿਹੜਾ ਤੁਸੀਂ ਕਹੋਗੇ ਸਾਈ, ਆਪਾਂ ਉਹ ਸੁਣਾਵਾਂਗੇ। ਬਸ ਮੈਂ ਤੇ ਕਹਾਂਗਾ ਸਾਰਿਆਂ ਨਾਲੋਂ ਪਹਿਲਾਂ ਹਿੰਦੂ ਜੱਟ ਹੈ, ਔਰ ਹਿੰਦੂ ਜੱਟ ਤੇ ਫਿਰ ਤੁਹਾਨੂੰ ਪਤਾ ਕਮਾਲ ਹੀ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।